ਰਿਵਾਇਤੀ ਪੁਲਿਸ ਬੀਟ ਬਾਕਸ ਨੂੰ ਮਾਡਰਨ ਬੀਟ ਬਾਕਸ ਨਾਲ ਤਬਦੀਲ ਕਰਨ ਦੀ ਆਪਣੀ ਕੋਸ਼ਿਸ਼ ਤਹਿਤ DIG Harcharan Singh Bhullar ਅਤੇ SSP Deepak Pareek ਨੇ ਛੱਤ ਲਾਈਟਾਂ ਤੇ ਆਧੁਨਿਕ ਪੁਲਿਸ ਬੀਟ ਬਾਕਸ ਦੀ ਸ਼ੁਰੂਆਤ ਕੀਤੀ।
ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਕਾਕਾ, ਸਾਰਿਆਂ ਨੂੰ ਖਵਾ ਭਰ। ਹਾਂਜੀ। ਆ ਜਾਓ ਐਸਪੀ ਸਾਹਿਬ।
ਹੋ ਜਾਏਗੀ ਸਰ ਪੂਰੀ। ਕੈਮਰੇ ਦੀ ਸਕਰੀਨ ਲੱਗੀ ਹੋਈ ਹੈ। ਹਾਂ ਹਾਂ ਸਾਹਮਣੇ ਸਰ ਸਕਰੀਨ ਲੱਗੀ ਹੋਈ ਹੈ। ਇਹਦੇ ਵਿੱਚ ਜੈਸੇ ਆਪਣੇ ਕੋਈ ਇੰਸੀਡੈਂਟ ਵੀ ਹੁੰਦਾ ਹੈ, ਉਹ ਵੀ ਕੈਪਚਰ ਹੋ ਜਾਏਗਾ। ਚਾਰੇ ਪਾਸੇ ਦੇ ਕੈਪਚਰ ਹੁੰਦਾ ਹੈ।
ਅੱਜ ਅਸੀਂ ਛੱਤ ਚੌਂਕ ਦੇ ਵਿੱਚ ਜਿਹੜੀ ਇਹ ਬੀਟ ਬਾਕਸ ਦਾ ਉਦਘਾਟਨ ਕੀਤਾ ਜਿਹੜਾ, ਇਹ ਸਾਡੀ ਪੁਲਿਸ ਦੇ ਜਿਹੜੀ ਇੱਥੇ ਬਹੁਤ ਜ਼ਿਆਦਾ ਡਿਊਟੀ ਪੈਂਦੀ ਹੈ ਇਸ ਚੌਂਕ ਦੇ ਵਿੱਚ, ਔਰ ਮੁਲਾਜ਼ਮਾਂ ਦੇ ਕਈ ਵਾਰ ਮੀਂਹ ਕਣੀ ਦੇ ਵਿੱਚ ਬੈਠਣ ਲਈ ਵੀ ਥਾਂ ਨਹੀਂ ਹੁੰਦੀ। ਇੱਕ ਤਾਂ ਉਹ ਸਾਨੂੰ ਫੈਸਿਲਿਟੀ ਮਿਲੇਗੀ, ਦੂਜਾ ਅਸੀਂ ਸਾਰੇ ਹੀ ਜਿਹੜੇ ਰੋਡ ਆਸੇ-ਪਾਸੇ ਨੇ, ਉਹਨਾਂ ਨੂੰ ਕੈਮਰਿਆਂ ਰਾਹੀਂ ਇੱਥੇ ਕਵਰ ਕੀਤਾ। ਤੁਸੀਂ ਇਹ ਦੇਖੋ ਕਿ ਜਿਵੇਂ ਇੱਕ ਮਿਨੀ ਕੰਟਰੋਲ ਰੂਮ ਹੁੰਦਾ, ਇਹ ਜ਼ੀਰਕਪੁਰ ਦੇ ਨਾਲ ਲੱਗਦੇ ਆ ਇਸ ਏਰੀਏ ਸਾਰੇ ਦੇ। ਸਾਡੀਆਂ ਜਿੰਨੀਆਂ ਵੀ ਇੱਧਰ ਪੈਟਰੋਲਿੰਗ ਗੱਡੀਆਂ ਨੇ, ਉਹ ਸਾਰੀਆਂ ਹੀ ਵਾਕੀ ਟਾਕੀ ਸੈੱਟ ਨਾਲ, ਵਾਇਰਲੈਸ ਨਾਲ ਜਿਹੜੀਆਂ ਨੇ ਉਹ ਕਨੈਕਟ ਅਸੀਂ ਕੀਤੀਆਂ ਹੋਈਆਂ ਨੇ, ਤਾਂ ਕਿ ਜੇਕਰ ਕਿਤੇ ਕੋਈ ਜਾਮ ਲੱਗਦਾ ਹੈ ਜਾਂ ਐਕਸੀਡੈਂਟ ਹੁੰਦਾ ਹੈ ਜਾਂ ਹੋਰ ਵੀ ਕਿਤੇ ਲਾਅ ਐਂਡ ਆਰਡਰ ਦੀ ਮੁਸ਼ਕਲ ਆਉਂਦੀ ਹੈ, ਕੋਈ ਕ੍ਰਿਮੀਨਲ ਬੰਦਾ ਦੌੜਦਾ ਭੱਜਦਾ ਇੱਥੋਂ, ਤਾਂ ਉਹ ਸਾਡੇ ਹਰੇਕ ਕੈਮਰਿਆਂ ਰਾਹੀਂ ਜਿਹੜੀ ਉਹ ਕਵਰ ਹੋਏ ਤੇ ਬੜੀ ਸੌਖ ਹੋਏਗੀ ਪੁਲਿਸ ਨੂੰ। ਤੇ ਜਿਹੜਾ SSP ਸਾਹਿਬ ਨੇ ਤੇ ਇਹਨਾਂ ਦੀ ਟੀਮ ਨੇ ਜਿਹੜਾ ਉਪਰਾਲਾ ਕੀਤਾ, ਬਹੁਤ ਹੀ ਵਧੀਆ, ਸ਼ਲਾਘਾਯੋਗ ਹੈ। ਇਹਦੇ ਨਾਲ ਕ੍ਰਾਈਮ ਤੇ ਵੀ ਕੰਟਰੋਲ ਹੋਏਗਾ ਔਰ ਜਿਹੜੇ ਜ਼ਿਆਦਾ ਜਾਮ ਲੱਗਦੇ ਨੇ, ਉਹ ਵੀ ਸਾਨੂੰ ਜਲਦ ਪਤਾ ਲੱਗ ਜਾਏਗਾ ਔਰ ਜਲਦੀ ਤੋਂ ਜਲਦੀ ਅਸੀਂ ਖੁਲ੍ਹਾ ਸਕਾਂਗੇ।
ਭੁੱਲਰ ਸਾਹਿਬ, ਪਹਿਲਾਂ ਵੀ ਨਿਊ ਚੰਡੀਗੜ੍ਹ ਦੇ ਵਿੱਚ ਵੀ ਇੱਦਾਂ ਹੀ ਬਣਾਇਆ ਗਿਆ, ਹੋਰ ਕਿੱਥੇ ਕਿੱਥੇ ਇੱਦਾਂ ਦੇ ਹੋਰ ਬਣਾਏ ਗਏ?
ਸਾਡੀ ਹੋਰ ਵੀ ਪਲੈਨਿੰਗ ਨੇ ਜੀ, ਸ਼ਹਿਰ ਦੇ ਵਿੱਚ ਅਸੀਂ 6-7 ਹੋਰ ਪੋਸਟਾਂ ਬਣਾਵਾਂਗੇ ਜੀ। ਇਵਨ ਕਿ ਪਹਿਲਾਂ ਅਸੀਂ ਨਿਊ ਚੰਡੀਗੜ੍ਹ ਬਣਾਇਆ, ਇੱਥੇ ਬਣਾਇਆ, ਇੱਕ ਏਅਰਪੋਰਟ ਚੌਂਕ ਦੇ ਸਾਹਮਣੇ ਵੀ ਤੁਹਾਨੂੰ ਪੋਸਟ ਦੇਖੀ ਹੋਣੀ ਹੈ। ਤਾਂ ਅਸੀਂ ਜਿਹੜੀਆਂ ਕੰਜਸਟਡ ਜਗ੍ਹਾ ਹੈਗੀਆਂ ਨੇ, ਉਹ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਸਾਰੀਆਂ ਤੇ ਹੀ ਅਸੀਂ ਜਿਹੜਾ ਇਹਨੂੰ ਬਣਾਵਾਂਗੇ ਜੀ।
ਨਾਲੇ ਸਰ, ਜਿਹੜੀ ਮਤਲਬ ਟ੍ਰੈਫਿਕ ਪੁਲਿਸ ਦੀ ਘਾਟ ਹੈ ਮੁਲਾਜ਼ਮਾਂ ਦੀ, ਜਿੱਥੇ 16 ਟ੍ਰੈਫਿਕ ਮੁਲਾਜ਼ਮ ਹੈ ਜੀ ਪੂਰੇ ਜੀ ਸ਼ਹਿਰ ਵਿੱਚ, ਕੋਈ ਵਾਧਾ ਕੀਤਾ ਜੀ?
ਕਿੰਨੇ ਆ ਜੀ?
16 ਹੈ ਜੀ।
ਨਹੀਂ ਜੀ ਨਹੀਂ, ਇਹ ਤੁਹਾਡੀ ਫਿਗਰ ਗਲਤ ਹੈ।
ਨਹੀਂ, 16 ਹੈ ਜੀ, 16।
ਤੇ ਇਹਦੇ 'ਚ ਅਸੀਂ ਟ੍ਰੈਫਿਕ ਮੁਲਾਜ਼ਮਾਂ ਦੀ ਵੀ ਅਸੀਂ ਜਿਹੜੀ ਇਹ ਸੰਖਿਆ ਵਧਾ ਰਹੇ ਹਾਂ। ਇਵਨ ਕਿ ਤੁਸੀਂ ਦੇਖੋ, ਪੰਜਾਬ ਪੁਲਿਸ 'ਚ ਭਰਤੀ ਵੀ ਹੋ ਰਹੀ ਹੈ ਨਵੀਂ, ਤੇ ਇਹਦੇ 'ਚ ਕ੍ਰਾਈਮ ਨੂੰ ਕੰਟਰੋਲ 'ਚ ਵੀ ਬੜੀ ਮਦਦ ਮਿਲੇਗੀ। ਬਾਕੀ ਲੋਕਾਂ ਨੂੰ ਵੀ ਇਹ ਚਾਹੀਦਾ ਹੈ ਕਿ ਜਿੱਥੇ ਟ੍ਰੈਫਿਕ ਲਾਈਟਸ ਲੱਗੀਆਂ ਨੇ, ਟ੍ਰੈਫਿਕ ਰੂਲਸ ਨੂੰ ਫੋਲੋ ਕਰਨ, ਕਿਉਂਕਿ ਜੇ ਆਪਾਂ ਦੂਜੇ ਬਾਹਰਲੇ ਕੰਟਰੀ ਚਲੇ ਜਾਈਏ ਜਾਂ ਹੋਰ ਜਾ ਕੇ ਦੇਖੀਏ, ਜਿੱਥੇ ਲਾਈਟਸ ਲੱਗੀਆਂ ਨੇ ਤੇ ਉੱਥੇ ਟ੍ਰੈਫਿਕ ਕਨਸਟੇਬਲ ਦੀ ਲੋੜ ਨਹੀਂ ਪੈਂਦੀ, ਪਰ ਸਾਡੇ ਲੋਕ ਇੱਥੇ ਟ੍ਰੈਫਿਕ ਲਾਈਟਸ ਦੀ ਪਰਵਾਹ ਹੀ ਨਹੀਂ ਕਰਦੇ। ਜਿੰਨਾ ਚਿਰ ਤੱਕ ਕੋਈ ਟ੍ਰੈਫਿਕ ਮੁਲਾਜ਼ਮ ਨਹੀਂ ਖੜ੍ਹਾ, ਤੇ ਫਿਰ ਉਹਨਾਂ ਦੇ ਜਿਹੜੇ ਚਲਾਨ ਹੁੰਦੇ ਨੇ। ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਮਾਨਯੋਗ CM ਸਾਹਿਬ ਨੂੰ ਤੇ ਮਾਨਯੋਗ ਸਾਡੇ DGP ਸਾਹਿਬ ਨੂੰ ਲਿਆ ਕੇ ਵੀ ਅਸੀਂ ਇੱਥੇ ਕੈਮਰਿਆਂ ਦਾ ਉਦਘਾਟਨ ਕਰ ਰਹੇ ਹਾਂ। ਜਿਵੇਂ ਕਿ ਚੰਡੀਗੜ੍ਹ ਕੈਮਰਿਆਂ ਰਾਹੀਂ ਚਲਾਨ ਹੁੰਦੇ ਨੇ, ਉਸ ਤਰੀਕੇ ਇੱਥੇ ਵੀ ਹੋਣਗੇ।